ਕੱਲ ਸ਼ਾਮ ਨੂੰ ਜੀ ਤਕਰੀਬਨ 6 ਵਜੇ ਪਿੰਡ ਕੈਰੋਂ ਦੇ ਨੇੜੇ ਜਿਹੜੇ ਫਾਟਕ ਨੇ ਉੱਥੇ ਇੱਕ ਵਾਰਦਾਤ ਹੋਈ ਸੀ ਜਿਸ ਵਾਰਦਾਤ ਬਾਰੇ ਅਤੇ ਉਹ ਤੋਂ ਬਾਅਦ ਜਿਹੜੀ ਜਵਾਬੀ ਪੁਲਿਸ ਕਾਰਵਾਈ ਹੈ ਉਹਦੇ ਬਾਰੇ ਜਾਣਕਾਰੀ ਦੇਣ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਹੈ ਕੱਲ ਪਿੰਡ ਕੈਰੋਂ ਦੇ ਨੇੜੇ ਜਿਹੜਾ ਫਾਟਕ ਹੈ ਉੱਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ ਜਿਨ੍ਹਾਂ ਚੋਂ ਦੋ ਸਕੋਰਪੀਓ ਸੀਗੀਆਂ ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀਗੀਆਂ ਜਿਹੜੀ ਕਿ ਇੱਕ Swift Desire ਸੀਗੀ ਅਤੇ ਇੱਕ ਮੋਟਰਸਾਈਕਲ ਸੀ। ਤਕਰੀਬਨ 6 ਵਜੇ ਸਕੋਰਪੀਓ ਦੇ ਵਿੱਚ ਜਿਹੜੀ ਕਿ ਚਿੱਟੇ ਸਕੋਰਪੀਓ 'ਚ ਬੈਠੇ ਹੋਏ ਤਿੰਨ ਵਿਅਕਤੀ ਸੀ। ਉਹਨਾਂ ਤੇ ਫਾਇਰਿੰਗ ਕੀਤੀ ਗਈ। Swift ਗੱਡੀ 'ਚੋਂ ਤਿੰਨ ਬੰਦੇ ਜਿਨ੍ਹਾਂ ਦੀ ਅਸ਼ਨਾਤ ਕੀਤੀ ਗਈ ਹੈ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦੇਣੀ ਹੈ। ਤੇ ਉਹਨਾਂ ਦੇ ਨਾਲ 4-5 ਅਣਪਛਾਤੇ ਬੰਦੇ ਸੀਗੇ। ਉਹਨਾਂ ਨੇ ਵਾਈਟ ਸਕੋਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਬੀਰ ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਅਸੋਸੀਏਟ ਜੈ ਜੁਝਾਰ ਇਹਨਾਂ ਤੇ ਫਾਇਰਿੰਗ ਕੀਤੀ ਗਈ ਜਿਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀ ਕਿ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ ਅਨਫੋਰਚੂਨੇਟਲੀ ਇਸ ਇਨਸੀਡੈਂਟ ਤੋਂ ਬਾਅਦ ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ ਤੇ ਇਸ ਵਾਰਦਾਤ ਦੇ ਵਿੱਚ 103 ਜੋ ਕਿ ਮਰਡਰ ਦਾ ਪਰਚਾ ਉਹ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 149 थाना ਸਿਟੀ ਪੱਟੀ ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ ਸਬਡਿਵੀਜ਼ਨ ਲੈਵਲ ਦੀ ਪੁਲਿਸ ਸਾਡੀ ਸੀਆਈ ਦੀ ਟੀਮ ਐਸਪੀ ਡੀ ਸਾਰੇ ਮੌਕੇ ਤੇ ਪਹੁੰਚੇ ਇਮੀਡੀਏਟਲੀ ਟੀਮਸ ਬਣਾਈਆਂ ਗਈਆਂ ਕੁਝ ਹੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ ਦੇ ਵਿੱਚ ਜਿਨ੍ਹਾਂ ਬੰਦਿਆਂ ਨੇ ਇਹ ਵਾਰਦਾਤ ਕੀਤੀ ਸੀਗੀ ਉਹਨਾਂ ਨੂੰ ਟ੍ਰੇਸ ਕੀਤਾ ਗਿਆ ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ ਜਿਦੇ ਵਿੱਚ ਇਹਨਾਂ ਦਾ ਨਾਮ ਹੈਗਾ ਜਗਤਾਰ ਸਿੰਘ ਉਰਫ ਜੱਗਾ ਪੱਤੂ ਗੁਰਪ੍ਰੀਤ ਸਿੰਘ ਉਰਫ ਗੋਪੀ ਹਰਪਾਲ ਸਿੰਘ ਅਤੇ 4-5 ਅਣਪਛਾਤੇ ਵਿਅਕਤੀ ਇਸ ਤੋਂ ਬਾਅਦ ਅ ਪੁਲਿਸ ਵੱਲੋਂ ਜਿਹੜੀਆਂ ਰੀਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ ਉਦੇ ਚ ਚਾਰ ਬੰਦੇ ਜਿਹੜਾ ਕਿ ਇਹਨਾਂ ਦੇ ক্লোਜ਼ ਅਸੋਸੀਏਟ ਸੀ ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਨ੍ਹਾਂ ਦੇ ਨਾਮ ਹਨ ਜੁਗਰਾਜ ਸਿੰਘ ਏ ਖੇਮ ਕਰਨ ਦੇ ਰਹਿਣ ਵਾਲੇ ਨੇ ਦਲੇਰ ਸਿੰਘ ਇਹ ਵੀ ਖੇਮ ਕਰਨ ਦਾ ਰਹਿਣ ਵਾਲਾ ਸੋਨਾ ਸਿੰਘ ਅ ਇਹ ਪਨਾਹ ਦੇਣ ਵਾਲਿਆਂ ਚੋਂ ਹੈ ਅਤੇ ਸਲਵਿੰਦਰ ਸਿੰਘ ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਜਿਹੜੇ ਬੰਦੇ ਇਹਦੇ ਵਿੱਚ ਟਰੇਸ ਕੀਤੇ ਗਏ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ ਹਰ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ ਨੇ ਜੋ ਗੁਨਾਹਗਰ ਨੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ ਨਹੀਂ ਕੋਈ ਗਰੂਪ ਹੀ ਜਾਂ ਗੈਂਗਸਟਰ ਹੀ ਮੈਡਮ ਇੱਕ ਜਿਹੜੀ ਗੈਂਗਵਾੜ টাইਪ ਨੂੰ ਗੈਂਗਵਾੜ ਤੇ ਨਹੀਂ ਆਏ ਇਹ ਗੱਲ ਮੈਂ ਕਲੀਅਰਿਫਾਈ ਕਰਨਾ ਚਾਹੁੰਦੀ ਆ ਜੀ ਇਹਦੇ ਚ ਕੋਈ ਗੈਂਗਵਾਰ ਵਾਲਾ ਹਜੇ ਤੱਕ ਦੀ ਤਫਤੀਸ਼ ਕੋਈ ਪਹਿਲੂ ਸਾਹਮਣੇ ਨਹੀਂ ਆਇਆ ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਗਿਆ ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿੱਦਾਂ ਕਿ ਮੈਂ ਦੱਸਿਆ ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਸੀ ਕੋਈ ਪੋਸਟ ਭਾਈ ਦੀ ਜਾਂ ਕੋਈ ਬੰਦੇ ਜਿਹੜੇ ਕੋਟ ਮਾਰ ਹੋਈ ਹੈ ਕੋਈ ਉਹ ਵੀ ਮਾਮਲਾ ਚੱਲਦਾ ਹੈ ਅਸਲ ਦੇ ਵਿੱਚ ਜਿਹੜੇ ਮਹਿਕ ਪੰਡੋਰੀ ਵਾਲੀ ਵੀਡੀਓ ਹੈ ਸਾਡੇ ਧਿਆਨ ਚ ਵੀ ਆਈ ਹੈ ਅਸੀਂ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਉਹ ਸਾਡੇ ਇਲਾਕੇ ਦੀ ਵੀਡੀਓ ਹੈ ਨਹੀਂ ਤੇ ਉਹਨੂੰ ਵੈਰੀਫਾਈ ਕਰ ਰਹੇ ਆ ਕਿ ਉਹ ਵੀਡੀਓ ਕਿੱਥੇ ਬਣੀ ਹੈ ਜਿਸ ਏਰੀਆ ਦੇ ਵਿੱਚ ਵੀ ਬਣੀ ਹੈ ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨਾਂ ਨੂੰ ਲਿਖਿਆ ਜਾਏਗਾ ਜੋ ਹੁਣ ਤੱਕ ਦੀ ਤਫਤੀਸ਼ ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖ ਰਿਹਾ ਹੈ ਬਹੁਤ ਬੜੀ ਘਾਟਾ ਲੜਕੀਆਂ ਨੇ ਲੇਕਿਨ ਫਾਈਲਿੰਗ ਹੋਣ ਦਾ ਮਾਮਲਾ ਕੀ ਸੀ ਕਾਰਨ ਕੀ ਸੀ ਜੀ ਜਿੱਦਾਂ ਤੁਸੀਂ ਆਪ ਹੀ ਦੱਸਿਆ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਅਮ ਕੁਝ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾਂ ਸਮਝ ਆ ਰਹੀਆਂ ਨੇ ਆ ਕਿ ਇਹਨਾਂ ਦੀ ਇੱਕ ਰਾਈਵਲਰੀ ਬਣ ਗਈ ਸੀ ਐਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਥਰੂ ਸੋਸ਼ਲ ਮੀਡੀਆ ਅਦਰਵਾਈਜ਼ ਉਹਦੇ ਤੇ ਸਾਡੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਰ ਹਰ ਪਹਿਲੂ ਨੂੰ ਬਾਚਿਆ ਜਾ ਰਿਹਾ ਮੈਡਮ ਇੱਕ ਵਾਰ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਇੱਕ ਹੋਰ ਉਹਦੇ ਵਿੱਚ ਉਹਨੇ ਕਿਹਾ ਹੈ ਕਿ ਇਹਦਾ ਟ੍ਰੇਲਰ ਹੈ ਫਿਲਮ ਅਜੇ ਬਾਕੀ ਹੈ ਉਦੇ ਬਾਰੇ ਕੀ ਚਾਹੋ ਜਿੰਮੇਵਾਰੀ ਵੀ ਚੁੱਕੀ ਗਈ ਹੈ ਜੀ ਲਵ ਦਾਸਵਾਲ ਨੇ ਜਿੰਮੇਵਾਰੀ ਦੇਖੋ ਜੀ ਕਾਨੂੰਨ ਨੂੰ ਆਪਣੇ ਹੱਥ ਚ ਲੈਣ ਆਲੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲਿਜ਼ਮ ਸਪਰੈਡ ਕਰ ਰਹੇ ਹਨ ਉਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹਨੂੰ ਬਾਤਿਆ ਜਾ ਰਿਹਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਐਕਚੁਅਲੀ ਹਰ ਪੋਸਟ ਦੇ ਜਵਾਬੀ ਇੱਕ ਹੋਰ ਪੋਸਟ ਆ ਗਈ ਹੈ ਤਾਂ 3-4 ਪੋਸਟਾਂ 4-5 ਇਨਫੈਕਟ ਪੋਸਟਾਂ ਇਹਦੇ ਚਾਹੀਆਂ ਨੇ ਇਹਨੂੰ ਅਸੀਂ ਸਾਰਿਆਂ ਨੂੰ ਅਸੀਂ ਤਕਨੀਕੀ ਤੌਰ ਤੇ ਬਾਚ ਰਹੇ ਹਾਂ ਇਹ ਬੰਦੇ ਦੀ ਗ੍ਰੁਪਾਰ ਕੀਤੀ ਹੈ ਇਹਨਾਂ ਦੀ ਬੈਕਗ੍ਰਾਉਂਡ ਵੀ ਹੈ ਇਹ ਸਾਰੇ ਇਹਨਾਂ ਦੇ ਐਸੋਸੀਏਟਸ ਨੇ ਜੀ ਨਜ਼ਦੀਕੀ ਐਸੋਸੀਏਟਸ ਨੇ ਜਿਹੜੇ ਬੱਚਿਆਂ ਦੀ ਡੈਥ ਹੋਈ ਹੈ ਜਿਹੜੇ ਲੜਕਿਆਂ ਦੀ ਡੈਥ ਹੋਈ ਹੈ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹਜੇ ਤੱਕ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸਾਡੇ ਸਾਹਮਣੇ ਨਹੀਂ ਆਇਆ ਪਰ ਅਸੀਂ ਇਹਨੂੰ ਅਗੇਨ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ ਚ ਇਹਨੂੰ ਬਾਚ ਰਹੇ ਹਾਂ ਤੇ ਹਰ ਪਹਿਲੂ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਡੇ ਜਿਹੜੇ ਨੀਕਲ ਬਾਰੇ ਕਿਤੇ ਨੇ ਇਹਨਾਂ ਕੋਲ ਪਹਿਲਾਂ ਕੋਈ ਪੱਕੇ ਦਰਜ ਨਹੀਂ। ਨਹੀਂ ਇਹਨਾਂ ਤੇ ਹਜੇ ਤੱਕ ਸਾਡੇ ਕੋਲ ਕੋਈ ਕ੍ਰਿਮੀਨਲ ਨਹੀਂ। ਕਿੰਨੀ ਕਫੈਰੀ ਕਿੰਨੀ ਹੋਈ ਇਹਦੀ ਇਲਾਕੀ ਗੱਲ ਕਰਦੇ ਬੇ। ਇਹ ਸਾਰਾ ਸਾਡੇ ਬੈਲਿਸਟਿਕ ਐਕਸਪਰਟ ਆਏ ਨੇ ਜੀ ਮੌਕੇ ਤੇ ਐਫਐਐਐਲ ਐਕਸਪਰਟ ਆਏ ਨੇ ਉਹਨਾਂ ਦੀ ਰਿਪੋਰਟਾਂ ਦੇ ਅਸੀਂ ਵੇਟ ਕਰਾਂਗੇ। ਤੇ ਐਗਜੈਕਟ ਸਾਨੂੰ ਨੰਬਰ ਹੈ ਜਿਹੜੇ ਸਾਡੇ ਕੋਲ ਇੱਕ ਅਨੁਮਾਨ ਹੈਗਾ ਪਰ ਐਗਜੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕਹਿ ਸਕਦੇ ਮੈਂ ਜੀ ਵੇਖਣ ਮਿਲਦਾ ਕਿ ਮਹਿਕ ਪੰਡੋਰੀ ਨੇ ਚੈਲੰਜ ਕੀਤਾ ਵੀਡੀਓ ਪਹਿਲਾਂ ਪਾਈ ਉਸ ਉਧਾਰ ਤੇ ਇਹ ਮੁੜ ਕੇ ਗਏ ਘਰ ਤੇ ਬੋਟਮਾਰਕ ਕੀਤੀ ਇਹ ਸਾਰਾ ਵਿਵਾਦ ਕਹਿੰਦੇ ਉਹ ਤੋਂ ਸ਼ੁਰੂਆਤ ਹੋਈ ਹੈ ਮਹਿਕ ਪੰਡੋਰੀ ਹਾਂ ਜੀ ਇਹ ਇਹ ਸਾਡੇ ਧਿਆਨ ਚਾਹੀਏ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਪੋਸਟ ਨੂੰ ਅਸੀਂ ਦੇਖ ਰਹੇ ਹਾਂ ਤੇ ਉਹਨਾਂ ਦੀ ਅਸੀਂ ਜਿਹੜੀ ਇੱਕ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਵੀ ਉਹ ਕਿੱਥੇ ਬਣਿਆ ਨੇ ਕਦੋਂ ਬਣਿਆ ਨੇ ਉਹ ਅਸੀਂ ਕਰਦੇ ਹਾਂ ਮੈਕ ਪੰਡੋਰੀ ਤੇ ਵੀ ਕੋਈ ਕਾਰਵਾਈ ਕੀਤੀ ਜਾਵੇਗੀ ਕਿਉਂਕਿ ਸੋਸ਼ਲ ਮੀਡੀਆ ਤੇ ਭੜਕਾਇਆ ਜਾਂਦਾ ਐਕਚੁਅਲੀ ਉਹਦੇ ਵੱਲੋਂ ਵੀਡੀਓ ਪਾ ਕੇ ਦੇਖੋ ਜੀ ਸਾਡਾ ਸਾਡਾ ਜਿਹੜਾ ਕੇਸ ਹੈ ਸਾਡਾ ਮਰਡਰ ਕੇਸ ਹੈ ਤੇ ਮਹਿਕ ਪੰਡੋਰੀ ਜਿਹੜਾ ਹੈਗਾ ਜੇ ਉਹਦਾ ਕੋਈ ਰੋਲ ਇਸ ਕੇਸ ਦੇ ਵਿੱਚ ਆਉਂਦਾ ਤਾਂ ਉਹਨੂੰ ਬਾਚਾਂਗੇ ਪਰ ਸਾਡਾ ਜਿਸ ਕੇਸ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜਿਹੜੀ ਕੱਲ ਦੀ ਵਾਰਦਾਤ ਹੈ ਉਹ ਮਰਡਰ ਕੇਸ ਦੀ ਹੈ ਤਾਂ ਉਹਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਉਹਦੀ ਤਫ਼ਤੀਸ਼ ਹੈ ਜਿਹੜੀ ਅਸੀਂ ਉਸ ਹਿਸਾਬ ਨਾਲ ਕਰ ਰਹੇ ਹਾਂ ਥੈਂਕ ਯੂ ਥੈਂਕ ਯੂ